ਦੀ ਤੇਰੀ ਤਸਵੀਰ ਦੇ।
ਪਹੁੰਚ ਰਹੇ ਨੇ। ਉਹਦੇ ਨਾਲ ਹੀ ਵਰਲਡ ਪੰਜਾਬੀ ਸੈਂਟਰ ਡਾਕਟਰ ਭੀਮ ਇੰਦਰ ਪੇ ਥੋੜ੍ਹੀਆਂ ਅਗਲੀਆਂ ਕੁਰਸੀਆਂ ਨੇ ਜਿਹੜੀਆਂ ਥੋੜ੍ਹੀਆਂ ਫ੍ਰੀ ਕੀਤੀਆਂ ਜਾਣ। ਰੈਸਲ ਤੇ ਰਸਪਾਲ ਸਿੰਘ ਰੈਸਲ ਵੱਲੋਂ ਬਹੁਤ ਸਾਰਾ ਉਪਰਾਲਾ। ਜ਼ੋਰਦਾਰ ਤਾੜੀਆਂ ਲਾ ਦਿਓ ਜੀ, ਉਹਨਾਂ ਦਾ ਸਵਾਗਤ ਕਰ ਰਹੇ ਨੇ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਸੋ ਜਸਵੀਰ ਸਿੰਘ ਜੱਸੀ ਸੋਹੀਆਂ ਵਾਲਾ।
ਮੇਰੇ ਪਿਤਾ ਜੀ ਦਾ ਨਾਂ ਸਰਦਾਰ ਬਲਕਾਰ ਸਿੰਘ ਰੈਸਲ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ। ਅਜੀਤ ਤੇ ਜੁਝਾਰ ਜਿਹੜੇ ਵੈਰੀ ਨਾਲ ਲੜੇ ਸੀ, ਅਜੀਤ ਤੇ ਜੁਝਾਰ ਜਿਹੜੇ ਵੈਰੀ ਨਾਲ ਲੜੇ ਸੀ, ਤੱਤੇ ਸੀ ਇਰਾਦੇ ਰੱਖੇ।
ਤੋੜ ਕੇ ਕੰਬਦੇ ਆ ਸ਼ਹਿਰ ਜੀਂਦੇ ਰੱਬ ਤੋੜ ਕੇ, ਸ਼ੁਕਰ ਮਨਾ ਕੇ ਮੇਰਾ ਦਿਲ ਮੰਗਿਆ।
ਲੱਕ ਵਢਾ ਦੇਣੀ ਸੀ ਆਪਣੀ। ਹੈਂ ਜੀ, ਆਹ ਹੁਣ ਕੀ ਗੱਲਾਂ ਕਰਦੇ ਹੋ ਜੀ? 4 ਦਿਨ ਦਾ ਟਾਈਮ ਦਿੱਤਾ, ਹੁਣ 4 ਦਿਨ ਰਹਿ ਗਏ ਬਰਾਤ ਲਿਆਉਣ ਚ, ਹੁਣ ਤੁਸੀਂ ਆਹ ਗੱਲਾਂ, ਆਹ ਨਵੀਂ ਪਸੂੜੀ ਪਾਈ ਬੈਠੇ ਹੋ।
ਹੋ ਮਾਵਾਂ ਪੱਲੇ ਰੋਣਾ ਤੇ ਅੱਖੀਆਂ 'ਚ ਪਾਣੀ ਏ, ਹੋ ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ, ਹੋ ਨਸ਼ਿਆਂ ਨੇ ਖਾ ਲਈ ਪੰਜਾਬ ਦੀ ਜਵਾਨੀ ਏ।
ਓ ਮੈਨੂੰ ਇਹਨਾਂ ਤੋਂ ਆਹ ਉਮੀਦ ਨਹੀਂ ਸੀ। ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੇਰੇ ਤੋਂ ਇਹ ਉਮੀਦ ਨਹੀਂ ਸੀ। ਓਏ ਪੁੱਤ, ਕੀ ਹਾਲ ਬਣਾਈ ਫਿਰਦਾ ਤੂੰ ਆਪਦਾ ਓਏ? ਓਏ ਤੈਨੂੰ ਪੜ੍ਹਨੇ ਪਾਇਆ ਸੀ, ਕਿਹੜੇ ਚੱਕਰਾਂ 'ਚ ਪੈ ਗਿਆ ਤੂੰ? ਘਰੇ ਗੇੜਾ ਮਾਰ ਲਿਆ ਕਰ, ਮਾਂ ਪਿਓ ਦਾ ਫਿਕਰ ਨਹੀਂ, ਬਰਾਬਰ ਦੀ ਭੈਣ ਆ ਤੇਰੇ, ਕਦੇ ਉਹਨਾਂ ਦਾ ਫੋਨ ਕਰ ਲਿਆ ਕਰ। ਪੜ੍ਹਨੇ ਪਾਇਆ ਚੰਡੀਗੜ੍ਹ ਸੀ ਇਹਨੂੰ। ਓਏ ਬਾਪੂ ਦੀ ਲਾ। ਹੌਲੀ ਬੋਲ। ਇਹੋ ਜਿਹੇ ਕੁੱਜੇ, ਪਤਾ ਮੈਨੂੰ ਤੇਰੇ ਯਾਰ ਬੇਲੀਆਂ ਦਾ। ਓਏ ਪੁੱਤ, ਉਹ ਲੋਕਾਂ 'ਚ ਸਾਲਾ ਜਲੂਸ ਨਾ ਕਢਾ, ਚੁੱਪ ਕਰਕੇ ਇੱਥੇ ਬਹਿ ਜਾ। ਹਾਂ। ਵੈਸੇ ਗੇੜੇ ਕਿਵੇਂ ਮਾਰਿਆ ਜਾ? ਉਰਾਂ, ਉਰਾਂ। ਕਿੱਥੇ ਜਾ ਕੇ ਆਉਣਾ, ਕੀ ਚਾਹੀਦਾ?
25,000 ਰੁਪਇਆ ਚਾਹੀਦਾ ਆ, ਯਾਰਾਂ ਨਾਲ ਕੁੱਲੂ ਮਨਾਲੀ ਜਾ ਕੇ ਆਉਣਾ।
ਕੁੱਲੂ ਮਨਾਲੀ ਜਾਣਾ, 25,000 ਰੁਪਇਆ ਚਾਹੀਦਾ।
ਹਾਂ।
ਹੋ ਜਿੰਨੀ ਮਰਜ਼ੀ ਰਕਮ ਕਮਾ ਲਈ, ਫਿਰ ਵੀ ਔਲਾਦਾਂ ਚੰਗੀਆਂ ਨਾ। ਹੋ ਜਿੰਨੀ ਮਰਜ਼ੀ ਰਕਮ ਕਮਾ ਲਈ, ਹੋ ਨਾਲੇ ਦਿਨ ਕੱਟਦੇ ਵਿੱਚ ਫਿਕਰਾਂ, ਹੋ ਦਿਨ ਕੱਟਦੇ ਵਿੱਚ ਫਿਕਰਾਂ, ਆਉ ਤੋਂ ਰਾਤ ਗਣਾਉਂਦੀ ਤਾਰੇ, ਹੋ ਕਈ ਨਖਰਿਆਂ ਦੇ ਨਾਲ ਖਾਂਦੇ।
ਚੜ੍ਹਦਾ ਵੇ, ਕਿਵੇਂ ਦੱਸ ਚੜ੍ਹਦਾ ਵੇ।
ਕੁੜੀਆਂ ਤੇ ਕਵਿਤਾਵਾਂ ਜੇ ਅੱਧੀਆਂ ਪੜ੍ਹੀਏ ਸਮਝ ਨਹੀਂ ਆਉਂਦੀਆਂ। ਕੁੜੀਆਂ ਤੇ ਕਵਿਤਾ।
ਤੇ ਮੈਂ ਬੇਨਤੀ ਕਰਦਾ ਡਾਕਟਰ ਹਰਮੇਸ਼ ਹਰਿਆਣਾ ਜੀ ਨੂੰ ਕਿ ਉਹ ਵੀ ਮੰਚ ਤੇ ਆਉਣ।
ਦਾ ਵਿਸ਼ੇਸ਼ ਸਨਮਾਨ ਹੋ ਰਿਹਾ। ਸੋ ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬੋਲੇ ਸੋ ਨਿਹਾਲ। ਇੱਕ ਸਾਡੇ ਵਿਚਕਾਰ ਸਾਡੀ ਲੜਕੀ ਵਕੀਲ ਸਾਹਿਬ ਪਹੁੰਚੇ ਨੇ, ਮਨਪ੍ਰੀਤ ਕੌਰ, ਉਹ ਵੀ। ਬੋਲੇ ਸੋ ਨਿਹਾਲ। ਭੱਜਣ ਨਾਲੋਂ ਵਿੱਚ ਮੈਦਾਨੇ ਮਰ ਜਾਈਏ ਤਾਂ ਚੰਗਾ ਏ, ਖੌਰੇ ਕੱਲ੍ਹ ਮਿਲੇ ਨਾ ਮੌਕਾ। ਕਿਤਾਬ ਜੀ, ਕਿਤਾਬ, ਕੱਲੀਆਂ ਕਿਤਾਬਾਂ। ਕਿਤਾਬ ਵੀਰ ਜੀ ਹੋਰ ਦਿਓ ਜੀ ਲੜਕੀਆਂ ਨੂੰ। ਲਾ ਦਿਆ ਕਰੋ ਜੀ ਜ਼ੋਰਦਾਰ ਨਾਲ। ਇੱਕ ਮੋਹਿਤ ਆ ਨਾ। ਸੋ ਇਹ ਨੰਨੇ ਮੁੰਨੇ ਬੱਚੇ ਨੇ ਜੀ, ਜਿਨ੍ਹਾਂ ਨੇ ਸੁੰਦਰ ਲਿਖਾਈ, ਬਾਕੀ ਗੀਤ ਸੰਗੀਤ ਦੇ ਵਿੱਚ ਮੁਕਾਬਲੇ ਦੇ ਜਿਹੜੇ ਫਸਟ ਸੈਕਿੰਡ ਜੇਤੂ ਰਹੇ ਨੇ, ਉਹਨਾਂ ਨੂੰ ਸਾਡੇ ਡਾਕਟਰ ਭੀਮ ਇੰਦਰ ਵਰਲਡ ਪੰਜਾਬੀ ਯੂਨੀਵਰਸਿਟੀ ਪਟਿਆਲਾ, ਸਾਡੇ ਮੁੱਖ ਬੁਲਾਰੇ ਜਸਵੀਰ ਸਿੰਘ ਜੱਸੀ ਸੋਹੀਆਂ ਵਾਲਾ ਜੀ। ਹਾਂ, ਇਸ ਤੋਂ ਬਾਅਦ ਜਿਹੜੇ ਬੱਚੇ ਰਹਿ ਗਏ ਉਹਨਾਂ, ਕਿਉਂਕਿ ਇਹ ਨਾਭੇ ਇਲਾਕੇ ਦੀ ਸ਼ਾਨ ਹੈ, ਇਹ ਸਾਰਾ ਕੁਝ ਸਾਡੇ ਬਲਕਾਰ ਸਿੰਘ ਰੈਸਲ ਅਤੇ ਰਸਪਾਲ ਸਿੰਘ ਬਾਈ ਦੀ ਬਦੌਲਤ ਹੋ ਰਿਹਾ। New Azad and welfare.
ਹਾਂਜੀ ਸਰ, ਤੁਸੀਂ ਅੱਜ ਪ੍ਰੋਗਰਾਮ ਤੇ ਪਹੁੰਚੇ, ਕੀ ਕਹੋਗੇ ਇਹਦੇ ਬਾਰੇ 'ਚ?
ਅੱਜ ਹਰੀਦਾਸ ਕਲੋਨੀ ਵਿਖੇ ਬਲਕਾਰ ਸਿੰਘ ਰੈਸਲਾ, ਰਸਪਾਲ ਸਿੰਘ ਰੈਸਲਾ ਤੇ ਇਹਨਾਂ ਦੇ ਕਲੱਬ ਦੇ ਵੱਲੋਂ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ, ਰਾਜਗੁਰੂ ਤੇ ਸੁਖਦੇਵ ਦੀ ਯਾਦ ਨੂੰ ਸਮਰਪਿਤ ਇਨਕਲਾਬੀ ਜਿਹੜਾ ਨਾਟਕ ਮੇਲਾ ਕਰਵਾਇਆ ਜਾ ਰਿਹਾ, ਬਹੁਤ ਹੀ ਚੰਗਾ ਉਪਰਾਲਾ, ਕਿਉਂਕਿ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਇਹ ਵੱਡਾ ਉਪਰਾਲਾ ਕਰਦੇ ਨੇ। ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਜਿਨ੍ਹਾਂ ਨੇ ਐਡਾ ਵਧੀਆ ਉੱਦਮ ਕੀਤਾ। ਤੇ ਮੇਰੀ ਬਾਕੀ ਵੀ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਇਹੋ ਜਿਹੇ ਜਿਹੜੇ ਨਾਟਕ ਮੇਲੇ ਕਰਾਓ, ਤਾਂ ਜੋ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਲੱਗੀ ਆ ਜਾਂ ਆਪਣੇ ਹੋਰ ਗਲਤ ਸੁਸਾਇਟੀਆਂ ਦੇ ਵਿੱਚ ਲੱਗੀ ਆ, ਉਹਨਾਂ ਨੂੰ ਕੁਝ ਚੰਗਾ ਸੁਝਾਅ ਮਿਲ ਸਕੇ ਤੇ ਉਹਨਾਂ ਨੂੰ ਕੋਈ ਸੰਦੇਸ਼ ਮਿਲ ਸਕੇ। ਤੇ ਅੱਜ ਦਾ ਜਿਹੜਾ ਇਹ ਉਪਰਾਲਾ ਬਹੁਤ ਹੀ ਚੰਗਾ ਉਪਰਾਲਾ।
ਅੱਜ ਹਰੀਦਾਸ ਕਲੋਨੀ ਦੇ ਵਿੱਚ ਨਿਊ ਆਜ਼ਾਦ ਵੈਲਫੇਅਰ ਕਲੱਬ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਮਿੱਟੀ ਨਾ ਫਰੋਲ ਜੋਗੀਆ ਨਾਟਕ, ਪਹਿਲਾ ਨਾਟਕ ਇੱਥੇ ਖੇਡਿਆ ਜਾਣਾ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਨਸ਼ਿਆਂ ਦੇ ਸੰਬੰਧ ਵਿੱਚ ਉਹ ਨਾਟਕ ਹੋਏਗਾ ਕਿ ਨਸ਼ੇ ਨੇ ਜਿਹੜੇ ਉਹ ਸਾਡੇ ਸਮਾਜ ਨੂੰ ਬੜਾ ਤਬਾਹ ਕਰ ਰਹੇ ਆ।
ਤੇ ਨਸ਼ਿਆਂ ਤੋਂ ਗੁਰੇਜ਼ ਕਰਨ ਦੇ ਲਈ ਉਹ ਪ੍ਰੇਰਨਾ ਦਿੱਤੀ ਗਈ ਆ। ਉਸ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਜਿਵੇਂ ਬਲਕਾਰ ਸਿੰਘ ਜੀ ਨੇ ਤੇ ਇਹਨਾਂ ਦੇ ਭਰਾ ਰਛਪਾਲ ਸਿੰਘ ਜੀ ਤੇ ਹੋਰ ਕਲੱਬ ਦੇ ਜਿੰਨੇ ਵੀ ਮੈਂਬਰ ਨੇ, ਬਹੁਤ ਵਧੀਆ ਉੱਦਮ ਕੀਤਾ ਇਹਨਾਂ ਨੇ ਔਰ ਵਧਾਈ ਦੇ ਪਾਤਰ ਨੇ। ਔਰ ਮੈਂ ਬਾਕੀ ਕਲੱਬਾਂ ਨੂੰ ਵੀ, ਜਿੱਥੇ ਵੀ ਕਲੱਬ ਵਗੈਰਾ ਇਸ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਹਰ ਪਿੰਡ ਦੇ ਵਿੱਚ ਇਸ ਤਰ੍ਹਾਂ।
ਮੇਰੇ ਯੂਥ ਕਲੱਬ ਦੇ ਸਾਥੀਆਂ ਦਾ, ਮੁਹੱਲਾ ਹਰੀ ਸਕੂਲ ਨਾਭਾ ਦਾ, ਸਾਡੇ ਮੁੱਖ ਮਹਿਮਾਨ ਸਰਦਾਰ ਜਸਵੀਰ ਸਿੰਘ ਜੱਸੀ, ਸਰਦਾਰ ਸਾਡੇ ਪ੍ਰੋਫੈਸਰ ਸਾਹਿਬ ਸਰਦਾਰ ਅਮਰ ਸਿੰਘ ਜੀ ਤੇ ਸਾਡੇ ਪ੍ਰੋਫੈਸਰ ਸਾਹਿਬ ਡਾਕਟਰ ਭੀਮਿੰਦਰ ਜੀ ਤੇ ਸਾਡੇ ਮੁੱਖ ਮਹਿਮਾਨ ਸਰਦਾਰ ਅਵਤਾਰ ਸਿੰਘ ਨੰਦੜੇ ਸਾਹਿਬ, ਉਹ ਵੀ ਸਾਡੇ ਵਿੱਚ ਪਹੁੰਚਣ ਵਾਲੇ ਨੇ। ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ, ਸਾਡੀ ਨੀਟੂ ਸ਼ਰਮਾ ਜੀ, ਸੰਦੀਪ ਕੋਟੀ ਜੀ, ਕਿਉਂਕਿ ਜਿਨ੍ਹਾਂ ਨੇ ਮੇਰਾ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਦੇ ਨਾਲ ਨਾਲ ਮੈਂ ਦੁਆਵਾਂ ਵੀ ਕੀਤੀਆਂ ਨੇ ਔਰ ਮੇਰਾ ਸਾਥ ਵੀ ਦੇ ਰਹੇ ਨੇ। ਔਰ ਮੈਂ ਇਹ ਸਾਡਾ 157ਵਾਂ ਪ੍ਰੋਗਰਾਮ ਹੈ, ਵੱਖ ਵੱਖ ਪਿੰਡਾਂ ਦੇ ਵਿੱਚ, ਪੂਰੇ ਨਾਭੇ ਹਲਕੇ ਦੇ ਵਿੱਚ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਇਹ ਉਪਰਾਲਾ ਕਰਨ ਜਾ ਰਹੇ ਹਾਂ। ਔਰ ਆਉਣ ਵਾਲਾ ਸਮਾਂ ਜਿਹੜਾ ਸਾਡਾ ਇਹ ਹੈ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਇਕੱਲੇ ਸਰਕਾਰੀ ਸਕੂਲ ਦੇ ਵਿੱਚ ਦੌੜ ਮੁਕਾਬਲੇ ਕਰਵਾ ਰਹੇ ਹਾਂ, ਪਿੰਡਾਂ ਦੇ ਵਿੱਚ ਦੌੜ ਮੁਕਾਬਲੇ ਕਰਵਾ ਰਹੇ ਹਾਂ, ਸ਼ਹਿਰ ਦੇ ਵਿੱਚ ਇਕੱਲੇ ਇਕੱਲੇ ਵਾਰਡ ਦੇ ਵਿੱਚ ਅਸੀਂ ਜਾ ਕੇ ਆਪਣੇ ਯੂਥ ਕਲੱਬ ਵੱਲੋਂ ਦੌੜ ਮੁਕਾਬਲੇ ਕਰਵਾ ਰਹੇ ਹਾਂ, ਤਾਂ ਕਿ ਬੱਚੇ ਨੇ ਜਿਹੜੇ ਉਹ ਨਸ਼ੇ ਤੋਂ ਗੁਰੇਜ਼ ਕਰਨ ਔਰ ਆਪਣੀ ਚੰਗੀ ਸਿਹਤ ਵੱਲ ਧਿਆਨ ਦੇਣ ਔਰ ਪੁੱਠੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਵੱਲ ਜੁੜਨ, ਅੱਜ ਗਰਾਊਂਡ ਨਾਲ ਜੁੜਨ ਔਰ ਅੱਗੇ ਤਰੱਕੀ ਬਖਸ਼ਣ। ਦਿਲ ਦੀ ਗਹਿਰਾਈ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੁੱਖ ਮਹਿਮਾਨ ਸਾਹਿਬ ਦਾ, ਸਮੂਹ ਹਰੀਦਾਸ ਕਲੋਨੀ ਨਾਭਾ ਦਾ, ਪੂਰੇ ਨਾਭਾ ਹਲਕਾ ਦਾ ਔਰ ਤੁਹਾਡੀ ਪ੍ਰੈਸ ਕਾਨਫਰੰਸ ਦਾ, ਜਿਨ੍ਹਾਂ ਨੇ
ਆਪਣੇ ਸਾਰੇ ਪ੍ਰੈਸ ਰਿਪੋਰਟਰ ਦਾ ਔਰ ਜਿਹੜੇ ਨਾਟਕ ਕਰਨ ਆਏ ਮੇਰੇ ਵੀਰ ਮਿੱਟੀ ਨਾ ਫਰੋਲ ਜੋਗੀਆ ਔਰ ਸਾਡੇ ਜੱਸੀ ਸੋਹੀਆ ਜੀ ਚੇਅਰਮੈਨ ਨਾਭੇ ਦੇ ਸਾਰੇ, ਔਰ ਬਲਾਕ ਆ ਸਾਡੇ ਬਲਕਾਰ ਜੀ, ਸੰਦੀਪ ਕੋਟੀ ਜੀ, ਔਰ ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹੋ ਜਿਹੇ ਬੱਚਿਆਂ ਨੂੰ ਅੱਗੇ ਲਿਜਾ ਕੇ ਵਧੀਆ ਮਤਲਬ ਸੋਚ ਇਹਨਾਂ ਦੀ ਜੋ ਕਿ ਬੱਚਿਆਂ ਨੂੰ ਅੱਗੇ ਵਧਣ ਲਈ ਪ੍ਰੇਰਨਾ ਦਿੰਦੇ ਨੇ। ਮੈਂ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਦੇ ਸਾਰੇ ਨਾਟਕ ਜਿਹੜੇ ਵੀ ਕਰਦੇ ਨੇ, ਪ੍ਰੋਗਰਾਮ ਕਰਦੇ ਨੇ, ਮੈਨੂੰ ਵਿੱਚ ਸ਼ਾਮਲ ਰੱਖਦੇ ਨੇ। ਮੈਂ ਬਹੁਤ ਧੰਨਵਾਦੀ ਹਾਂ ਔਰ ਸਾਰੇ ਜਿਹੜੇ ਇੱਥੇ ਆਏ ਨੇ, ਸਾਰੇ ਆਪਣਾ ਟਾਈਮ ਕੱਢ ਕੇ ਮੈਂ।
ਜੀ ਬਲਕਾਰ ਰੈਸਲ ਜੀ ਤੇ ਰਿਸ਼ਪਾਲ ਰੈਸਲ ਜੀ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਬੱਚਿਆਂ ਵਾਸਤੇ ਕੀਤਾ ਗਿਆ ਜੀ ਤੇ ਛੋਟੇ ਬੱਚਿਆਂ ਦੀਆਂ ਰਚਨਾਵਾਂ ਸੁਣੀਆਂ, ਨਾਟਕ ਕਰਵਾ ਰਹੇ ਨੇ। ਵੱਡਿਆਂ ਵਾਸਤੇ ਬੜਾ ਕੁਝ ਹੁੰਦਾ, ਪਰ ਬੱਚਿਆਂ ਵਾਸਤੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ ਆਪਣੇ ਭਵਿੱਖ ਵਾਸਤੇ ਬਹੁਤ ਵਧੀਆ ਹੋਊਗਾ, ਬਹੁਤ।
ਇਸ ਵੇਲੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਔਰ ਪੰਜਾਬ ਸਰਕਾਰ ਬਹੁਤ ਸ਼ਿੱਦਤ ਦੇ ਨਾਲ ਭਗਵੰਤ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਵੱਡੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਕਰ ਰਹੀ ਹੈ। ਔਰ ਇਸੇ ਸਿਲਸਿਲੇ ਦੇ ਵਿੱਚ ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀ ਬਹੁਤ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਨਾਟਕਾਂ ਦੇ ਵਿੱਚ ਆਪਣਾ ਨਾਮ ਬਣਾਇਆ ਹੈ, ਔਰ ਉਹ ਇੱਕ ਆਪਣਾ ਵੱਖਰਾ ਨਾਟਕ ਮਿੱਟੀ ਨਾ ਫਰੋਲ ਜੋਗੀਆ, ਜਿਹੜਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਲੈ ਕੇ ਬਹੁਤ ਖੂਬਸੂਰਤ ਤਰੀਕੇ ਨਾਲ ਉਹ ਸਾਰੀ ਦਰਦ ਕਹਾਣੀ ਨੂੰ ਪੇਸ਼ ਕਰਦਾ ਹੈ। ਸੋ ਅੱਜ ਇਸ ਨਾਭਾ ਦੀ ਕਲੋਨੀ ਵਿਖੇ ਸਾਰੇ ਜਿੰਨੇ ਵੀ ਚਾਹੇ ਬੱਚੇ ਨੇ, ਚਾਹੇ ਨੌਜਵਾਨ ਨੇ, ਚਾਹੇ ਕਵਿਤਾਵਾਂ ਦੇ ਰਾਹੀਂ, ਚਾਹੇ ਨਾਟਕਾਂ ਦੇ ਰਾਹੀਂ, ਚਾਹੇ ਗੀਤਾਂ ਦੇ ਰਾਹੀਂ, ਸੁਰਦੀਪ ਬਾਪਲਾ ਜੀ ਮੇਰੇ ਨਾਲ, ਮੇਰੇ ਸਾਥੀ ਸਾਰੇ ਜਿੰਨੇ ਵੀ ਖੜ੍ਹੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ, ਇਹ ਨਾਟਕ ਜਾਂ ਹੋਰ ਗੀਤ ਸੰਗੀਤ ਮੇਲਾ 'ਚ ਹੋ ਰਿਹਾ। ਸੋ ਇਹਦੇ ਵਿੱਚ ਇਹੀ ਨੌਜਵਾਨਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਹੈ ਕਿ ਆਓ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਲੰਬੇ ਸਮੇਂ ਤੋਂ ਸਾਡੇ ਨੌਜਵਾਨ
ਦਾ, ਸਾਡੇ ਵੀਰ ਦਾ, ਨਿਊ ਆਜ਼ਾਦ ਨੌਜਵਾਨ welfare and sports club Haridas colony Nabha ਦਾ। ਇਹ ਅੱਜ ਦੇ ਸਮਾਜ ਨੂੰ ਇਸ ਦੀ ਲੋੜ ਵੀ ਆ। ਮਿੱਟੀ ਨਾ ਫਰੋਲ ਜੋਗੀਆ ਨਾਟਕ ਦਾ ਜਿਹੜਾ ਪੇਸ਼ਕਾਰੀ ਦਾ ਆਯੋਜਨ ਕੀਤਾ ਗਿਆ, ਇਹ ਨਸ਼ਿਆਂ ਦੇ ਲਈ ਆਪਾਂ ਨੂੰ ਸਾਰਿਆਂ ਨੂੰ ਪਤਾ, ਇਹਦੀ ਰੋਕਥਾਮ ਲਈ ਸਰਕਾਰ ਵੀ ਬੜੇ ਉਪਰਾਲੇ ਕਰ ਰਹੀ ਆ। ਇਹ ਨਾਟਕ ਤੋਂ।